ਅੱਜ ਆਏ ਹੋ ਇੱਥੇ ਕਿ ਮਿਲੇ ਹੋ ਦੇਖੋ ਤੁਸੀਂ ਜਿਵੇਂ ਕਿ ਜਾਣਦੇ ਹੋ ਬਈ ਇਹ ਠੀਕ ਹੈ ਇਲੈਕਸ਼ਨ ਜਦੋਂ 8 ਤਰੀਕ ਦੀ ਹਾਰੇ ਨੇ ਆਮ ਆਦਮੀ ਪਾਰਟੀ ਵਾਲੇ ਦਿੱਲੀ ਚ ਉੱਥੇ ਇਹਨਾਂ ਦੀ ਕਪੂਤਲਾ ਹਾਊਸ ਰੇਡ ਪਈ ਆ ਜਿੱਥੇ ਇਹਨਾਂ ਦੇ ਪੈਸੇ ਰੱਖੇ ਹੋਏ ਸੀ ਹੋਰ ਰੱਖੇ ਸੀ ਉਹਦਾ ਗੁੱਸਾ ਹੈ ਜਿਹੜਾ ਉਹ ਕੇਜਰੀਵਾਲ ਨੇ ਤੇ ਭਗਵੰਤ ਮਾਨ ਨੇ ਕਿਉਂਕਿ ਸਾਰੇ ਪੰਜਾਬੀਆਂ ਦੀਆਂ ਤੇ ਸਿੱਖਾਂ ਦੀਆਂ ਵੋਟਾਂ ਜਿਹੜੀਆਂ ਦਿੱਲੀ ਚ ਉਹ ਭਾਜਪੀ ਨੂੰ ਪਈਆਂ ਉਹਦਾ ਗੁੱਸਾ ਹੈ ਜਿਹੜਾ 10 ਤਰੀਕ ਨੂੰ ਉਹਨਾਂ ਨੇ ਕੱਢਿਆ ਮੇਰੇ ਕਿਉਂਕਿ ਪਰਚੇ ਕੋਈ ਅਲੱਗ-ਅਲੱਗ ਨਹੀਂ ਇਹ ਵੀ ਕੋਈ ਪਿੱਛੇ ਅੱਗੇ 10 ਤਰੀਕ ਨੂੰ ਹੀ 50 ਜਗ੍ਹਾ ਤੇ ਰੇਡ ਕੀਤੀਆਂ ਤੇ ਜਿਹੜੇ ਬੰਦੇ ਨਹੀਂ ਫੜੇ ਗਏ ਨਹੀਂ ਸੀਗੇ ਜਿਵੇਂ ਰਜੀਵ ਰਾਜਾ ਸੀ ਇਹ ਕਿਸੇ ਦੇ ਆਪਣੇ ਸੰਸਕਾਰ ਤੋਂ ਆ ਰਹੇ ਸੀ ਤੇ ਇਹਨੂੰ ਚੱਕਿਆ ਇਸੇ ਤਰੀਕੇ ਨਾਲ ਪਟਿਆਲੇ ਤੋਂ ਅਤਰੀ ਜੇ ਛਤਰੀ ਚੱਕਿਆ ਇਸੇ ਤਰੀਕੇ ਨਾਲ ਹੋਰ ਬੜੀਆਂ ਅੰਦਰੋਂ ਮੇਰੇ ਤੇ ਜਾਤੀ ਮੈਂ ਉਹ ਆਪਣੀ ਗੱਲ ਨਹੀਂ ਕਰਨਾ ਚਾਹੁੰਦਾ ਵੀ ਕੀ ਕੀ ਕੀਤਾ ਉਹਨਾਂ ਨੇ ਪਰ ਇਹਨਾਂ ਤੇ ਇੱਕ ਐਕਸਟਰੈਕਸ਼ਨ ਦਾ ਕਿ ਤੁਸੀਂ ਲੁਧਿਆਣੇ ਦੇ ਰਜੀਵ ਰਾਜੇ ਨੂੰ ਸਾਰੇ ਮੇਤੋਂ ਬੰਦ ਜਾਣਦੇ ਹੋ ਕੀ ਰਜੀਵ ਰਾਜਾ ਕਿਸੇ ਤੋਂ ਨਾਲ ਇਹ ਗੱਲ ਕਰ ਸਕਦਾ ਜਿਹੜਾ ਬੰਦਾ ਆਪ ਕਰੋੜਾ ਪਤੀ ਆਦਮੀ ਆ ਜਿਹਨੂੰ ਆਪ ਟੈਲੀਫੋਨ ਤੱਕ ਸਟਰੋਸ਼ਨ ਦੇ ਆਉਂਦੇ ਆ ਆਪ ਧਮਕੀਆਂ ਦੇ ਆਉਂਦੇ ਆ ਤੇ ਇਹ ਉਹਨੂੰ ਕਦੇ ਉਦੋਂ ਬਾਅਦ ਅੱਜ ਹਜੇ ਕੇਸ ਆ ਜਿਹੜਾ ਚੱਲ ਰਿਹਾ ਏ ਕੋਰਟ ਦੇ ਵਿੱਚ ਉੱਥੇ ਪੁਲਿਸ ਨਾਲੇ ਸਿੱਧਾ ਮੇਰੀ ਆਫੀਸਰ ਸਾਹਿਬ ਨਾਲ ਗੱਲ ਹੋਈ ਕਈਆਂ ਨੇ ਉਹ ਕਹਿੰਦੇ ਜੀ ਅਸੀਂ ਦਸੀਏ ਕੀ ਹੌਨ ਰਿਕਾਰਡ ਮੈਂ ਕਹਿ ਰਹੇ ਆ ਅਸੀਂ ਦਸੀਏ ਕੀ ਜਿਹਦੇ ਥੱਲੇ ਲੈਵਲ ਤੇ ਉਹ ਕਹਿੰਦੇ ਸੀ ਉੱਤੋਂ ਆਇਆ ਜਦੋਂ ਉੱਤੋਂ ਕਹਿੰਦੇ ਸੀ ਉਹਨੂੰ ਪੁੱਛਦੇ ਉਹ ਕਹਿੰਦਾ ਜੀ ਉਦੋਂ ਉੱਤੋਂ ਆਇਆ ਅਖੀਰ ਜਦੋਂ ਉੱਤੋਂ ਵਾਲੇ ਨੇ ਦੱਸਿਆ ਵੀ ਸਾਡੇ ਬਸ ਸਤ ਕੁਛ ਨਹੀਂ ਜੀ ਇਹ ਸਾਨੂੰ ਸੀਐਮ ਹਾਊਸ ਤੋਂ ਇਨਸਟਰਕਸ਼ਨ ਨੇ ਵੀ ਜਿਹੜੇ ਦੇ ਨਾਲ ਬਿੱਟੂ ਦੇ ਨਾਲ ਪਾਰਟੀ 'ਚ ਪਿਛਲੇ ਇਲੈਕਸ਼ਨਾਂ ਜਿਨ੍ਹਾਂ ਨੇ ਕੰਮ ਕੀਤਾ ਜਿਆਦਾ ਨੇੜੇ ਦੇ ਨੇ ਬੀਜੇਪੀ ਦੇ ਲੋਕ ਉਹਨਾਂ ਨੂੰ ਤੁਸੀਂ ਪਰਚੇ ਦਰਜ ਕਰੋ ਇਹ ਸਾਰੇ ਐਸਐਸਪੀਆਂ ਨੂੰ ਕਿਹਾ ਗਿਆ ਮੈਂ ਜਦੋਂ ਐਸਐਸਪੀਆਂ ਨਾਲ ਗੱਲ ਕੀਤੀ ਜ਼ਿਲ੍ਹਿਆਂ ਦੇਆਂ ਨੂੰ ਵੀ ਤੁਹਾਨੂੰ ਕਿਹਨੇ ਕਿਹਾ ਇਹ ਕੋ ਕਹਿੰਦੇ ਜੀ ਸਾਨੂੰ ਤਾਂ ਇਸ ਵੇਲੇ ਸਾਡੀ ਤਾਂ ਜਾਨ ਸੁੱਕਣੀ ਪਈ ਪਈ ਆ ਜਿੰਨਾ ਚਿਰ ਅਸੀਂ ਇੱਕ ਇੱਕ ਕੇਸ ਕਰਕੇ ਮੂੰਹ ਮੰਦ ਨਹੀਂ ਕਰਦੇ ਉਹਨਾਂ ਚਿਰ ਸਾਡਾ ਉਹਨਾਂ ਨੇ ਜੋਣਾ ਹਰਾਮ ਕੀਤਾ ਏ ਉਹਨਾਂ ਨੇ ਕੋਸ਼ਿਸ਼ਾਂ ਬੜੀਆਂ ਕੀਤੀਆਂ ਜਿਹੜਾ ਪਹਿਲਾ ਹੱਥ ਆ ਗਿਆ ਉਹਨੂੰ ਉਹਨਾਂ ਨੇ ਰਜੀਵ ਰਾਜਾ ਕਿਉਂਕਿ ਉਰੇ ਹੀ ਸੀ ਲੁਧਿਆਣੇ ਸੀ ਉਹਦੇ ਹੁਣ ਕੋਈ ਵੀ ਕੇਸ ਆ ਉਹਦੇ ਉੱਤੇ ਬਣ ਨਹੀਂ ਰਿਹਾ ਸਿਰਫ ਧੱਕੇ ਨਾਲ ਜਾਲੀ ਕੇਸ ਬਣਾ ਕੇ ਉਹਨੂੰ ਅੰਦਰ ਸਿੱਟਿਆ ਬਾਹਰ ਆ ਜੂਗਾ ਅੱਜ ਮੈਂ ਮੁੱਖ ਮੰਤਰੀ ਦੇ ਕੋਲ ਮੈਂ ਜਿਵੇਂ ਕਿਹਾ ਸੀ ਜੀ ਦਿਨ ਫੜੇ ਸੀ ਵੀ ਤੁਸੀਂ ਸਾਰੀਆਂ ਐਫਆਈਆ ਨਾ 10 ਤਰੀਕ ਨੂੰ ਕਿਵੇਂ ਕਟੀਆਂ ਇੱਕ ਟੈਲੀ ਇੱਕ ਬੰਦੇ ਦੇ ਕਰਚਾ ਹੀ ਕੀਤਾ ਵੀ ਉਹਨੂੰ ਕਿਸੇ ਦਾ ਟੈਲੀਫੋਨ ਆਉਂਦਾ ਕਿਸੇ ਦਾ ਟੈਲੀਫੋਨ ਆਉਂਦਾ ਉਹ ਜਦੋਂ ਉਹ ਟੈਲੀਫੋਨ ਚੱਕਦਾ ਏ ਤੇ ਅੱਗਿਓ ਕੀ ਕਹਿੰਦਾ ਉਹ ਵੀ ਮੈਂ ਫਲਾਨੀ ਜਗ੍ਹਾ ਤੋਂ ਬੋਲਦਾ ਉਹ ਕਹਿੰਦਾ ਜੀ ਅੱਛਾ ਉਹ ਜਗ੍ਹਾ ਤੇ ਉਹਦੇ ਉੱਤੇ ਐਸਸੀ ਪਰਚਾ ਦਰਜ ਕਰ ਦਿੰਦੇ ਆ ਨਾ ਇਹ ਦੱਸਿਆ ਵੀ ਕੌਣ ਬੋਲ ਰਿਹਾ ਕਿਹਨੇ ਪਰਚਾ ਲਗਾ ਸਿਰਫ ਇਹ ਆ ਵੀ ਉਹਨੂੰ ਟੈਲੀਫੋਨ ਆਇਆ ਇੱਕ ਉਹ ਬੰਦੇ ਨੇ ਆ ਕੇ ਐਫ ਆਈ ਆਰ ਦਰਜ ਕਰਾਤੀ ਵੀ ਮੈਨੂੰ ਮੈਂ ਟੈਲੀਫੋਨ ਕੀਤਾ ਸੀ ਉੱਥੇ ਉਹਨੇ ਟੈਲੀਫੋਨ ਤੇ ਮੈਨੂੰ ਆਹ ਗੱਲ ਕਹੀ ਜਦੋਂ ਕਿ ਐਸਸੀ ਦਾ ਕੇਸ ਦੇਖੋ ਜਰਨਲ ਇੱਥੇ ਆਪਸ ਵਿੱਚ ਪੜਾਉਣ ਦੀ ਕੋਸ਼ਿਸ਼ ਆ ਉਹ ਕਿਉਂਕਿ ਪੰਡਤ ਆ ਪੰਡਤ ਦੇ ਤੇ ਐਸਸੀਆਂ ਨੂੰ ਆਪਸ ਵਿੱਚ ਲੜਾਉਣ ਦੀ ਕੋਸ਼ਿਸ਼ ਹੁਣ ਮੈਨੂੰ ਇਹ ਦੱਸੋ ਐਸਸੀ ਕੇਸ ਉਦੋਂ ਹੁੰਦਾ ਏ ਜਦੋਂ ਤੁਸੀਂ ਕਿਸੇ ਦੇ ਮੂਹਰੇ ਕੋਈ ਕਿਸੇ ਨੂੰ ਕੋਈ ਵਰਡ ਕਿਹਾ ਹੋਵੇ ਟੈਲੀਫੋਨ ਤੇ ਕਿਹਨੇ ਕਿਹਾ ਕਿਹਨੂੰ ਕਿਹਾ ਕੋਈ ਪਤਾ ਨਹੀਂ ਪਰਚਾ ਦਰਜ ਜੇਲ੍ਹ ਚ ਬੈਠੇ ਆ ਇਸ ਕਰਕੇ ਮੈਂ ਅੱਜ ਮੁੱਖ ਮੰਤਰੀ ਜਿਹੜੇ ਆਹੀ ਲੁਧਿਆਣੇ ਚ ਆ ਕੇ ਕੁਰਸੀਆਂ ਰੱਖੀਆਂ ਸੀ ਨਾ ਖਾਲੀ ਵੀ ਮੇਰੇ ਮੂਰੇ ਆਓ ਮੇਰੇ ਮੂਰੇ ਬਹਿਸ ਕਰੋ ਉਸ ਦਿਨ ਦਾ ਮੈਂ ਕਿਹਾ ਸੀ ਮੁੱਖ ਮੰਤਰੀ ਤੋਂ ਮੈਂ ਟਾਈਮ ਮੰਗ ਰਿਹਾ ਹਾਂ ਇਹ ਮੁੱਖ ਮੰਤਰੀ ਦੇ ਮੈਂ ਘਰੇ ਜਾਊਂਗਾ ਲਗਾਤਾਰ ਮੇਰੇ ਟੈਲੀਫੋਨ ਈਮੇਲ ਰਾਹੀਂ ਜਦੋਂ ਮੈਨੂੰ ਟਾਈਮ ਨਹੀਂ ਮਿਲਿਆ ਤੇ ਮੈਂ ਅੱਜ ਮੁੱਖ ਮੰਤਰੀ ਦੇ ਘਰੇ ਗਿਆ ਸੀ ਤੇ ਮੁੱਖ ਮੰਤਰੀ ਅੱਜ ਉੱਥੋਂ ਵੀ ਪਗੋੜਾ ਹੋ ਗਿਆ ਮੁੱਖ ਮੰਤਰੀ ਅੱਜ ਉੱਥੋਂ ਵੀ ਪਿੱਠ ਦਿਖਾ ਪੇ ਭੱਜ ਗਿਆ ਜੇ ਹਿੰਮਤ ਸੀ ਆਪ ਆਉਂਦਾ ਆਪਣੇ ਅਫਸਰ ਨੂੰ ਭੇਜਦਾ ਕਿਸੇ ਨੂੰ ਮੈਂ ਤਾਂ ਸਿਰਫ ਇਹੀ ਕਹਿਣ ਗਿਆ ਸੀ ਵੀ ਇਸ ਪਰਚੀਆਂ ਜਿਹੜੇ ਕੀਤੇ ਆ ਇਹ ਤੇ ਇਨਕੁਆਰੀ ਕਿਸੇ بڑے ਆਫੀਸਰ ਨੂੰ ਇਨਕੁਆਰੀ ਮਾਰਕ ਕਰੋ ਕਿਸੇ ਨੂੰ ਅੱਗੇ ਡਿਊਟੀ ਲਾਓ ਪਰ ਇਹ ਪਤਾ ਲੱਗ ਗਿਆ ਵੀ ਚੀ ਮੰਤਰੀ ਨੇ ਸਿੱਧੇ ਆਪ ਇਨਸਟਰਕਸ਼ਨਾਂ ਤੇ ਇਹ ਕੰਮ ਹੋਈ ਆ ਉੱਥੇ ਹਿੰਮਤ ਨਹੀਂ ਸੀ ਮਿਲਣ ਦੀ ਨਹੀਂ ਮੈਂ ਤਾਂ ਕੱਲਾ ਗਿਆ ਸੀ ਮੇਰੇ ਨਾਲ ਗੱਲ ਕਰਦੇ ਆ ਕਿ ਤੁਸੀਂ ਅੱਜ ਜੇ ਸੁਨਾਣਾ ਸੈਂਟਰ ਜੇ ਪਹੁੰਚੇ ਹੋ ਰਜੀਵ ਕਾਲੇ ਨੂੰ ਮਿਲੇ ਉਹ ਖੇਤ ਕਿਉਂ ਜੀ ਰਜੀਵ ਰਾਜਾ ਜੀ ਬਹੁਤ ਚੜ੍ਹਦੀ ਕਲਾ ਚ ਦੇਖੋ ਮੇਰੇ ਕਰਕੇ ਉਹਨਾਂ ਤੇ ਹੋਇਆ ਇਸ ਕਰਕੇ ਮੇਰੀ ਜ਼ਿੰਮੇਵਾਰੀ ਸੀ ਉਹਨਾਂ ਦਾ ਆਪਦਾ ਤਾਂ ਕੋਈ ਨਹੀਂ ਤੇ ਮੇਰੇ ਤੇ ਬਹੁਤ ਵੱਡਾ ਬੋਝ ਆ ਉਹਨਾਂ ਦੇ ਪਰਿਵਾਰ ਦਾ ਉਹਨਾਂ ਦੇ ਬੱਚਿਆਂ ਦਾ ਜਿਹੜੇ ਰੋ ਰਹੇ ਨੇ ਜਿਹੜੇ ਬੱਚੇ ਆਪਣੇ ਫਾਦਰ ਜੇ ਕਿਸੇ ਦਾ ਵੀ ਫਾਦਰ ਐਡੇ ਵੱਡੇ આરોਪ ਲਾ ਦੇ ਦੇਣ ਤੇ ਮੈਂ ਆਪਣੇ ਝੋਲੀ ਪਾਉਣਾ ਕਿਉਂਕਿ ਇਹ ਤਕਲੀਫ ਜਿਹੜੀ ਹੋਈ ਆ ਦੇ ਭਗਵੰਤ ਮਾਨ ਨੇ ਪੁਲਿਸ ਰਾਜ ਜਿਹੜਾ ਬਣਾਇਆ ਇਹ ਗੁੰਡਾਗਰਦੀ ਕੀਤੀ ਆ ਪਰ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਇਹ ਇਹ ਰਜੀਵ ਰਾਜੇ ਹੁਣੀ ਚਾਹੇ ਬੀਜੇਪੀ ਇਹ ਚੀਜ਼ਾਂ ਨਾਲ ਦਬਣ ਨਹੀਂ ਲੱਗੀ ਹੋਰ ਤਕੜੀ ਹੋਊਗੀ ਪਰ ਜੇ ਮੈਂ ਆਪਣੇ ਵਰਕਰ ਨਾਲ ਆਪਣੇ ਦੋਸਤਾਂ ਭਰਾਵਾਂ ਨਾਲ ਨਾਂ ਖੜੂਗਾ ਤੇ ਮੈਨੂੰ ਰਵਨੀਤ ਬਿੱਟੂ ਕੌਣ ਕਹੂਗਾ ਇਸ ਕਰਕੇ ਜੀ ਜਾਨ ਲਾਉਂਗਾ ਜਿੰਨਾ ਚਿਰ ਮੇਰੇ ਕਿਸੇ ਹੱਥ ਤੇ ਮੈਨੂੰ ਜਾਣਾ ਪਵੇ ਮੈਂ ਜਾਊਗਾ ਤੇ ਇਹ ਮੈਂ ਆਪਣੇ ਵਰਕਰਾਂ ਨਾਲ ਆਪਣੇ ਦੋਸਤਾਂ ਨਾਲ ਆਪਣੇ ਰਿਸ਼ਤੇਦਾਰਾਂ ਨਾਲ ਆਪਣੇ ਪਰਿਵਾਰ ਨਾਲ ਮੈਂ ਤੱਕਾ ਨਹੀਂ ਹੋਣ ਦੇਣਾ ਭਗਵੰਤ ਮਾਨ ਸਾਹਿਬ ਇਹ ਤੁਸੀਂ ਹਿੰਮਤ ਆ ਤਾਂ ਮੇਰੇ ਤੇ ਪਰਚਾ ਕਰੋ ਜੇਲ੍ਹ ਚ ਕਰਨਾ ਮੈਨੂੰ ਕਰੋ ਕਰ ਲਓ ਜੀ ਸੱਦ ਕੇ ਰੱਖੋ ਮੈਨੂੰ ਇਹਨਾਂ ਤੇ ਕਿਉਂ ਕਰ ਰਹੇ ਹੋ ਇਹਨਾਂ ਤੇ ਕਮਜ਼ੋਰੀ ਕਿਉਂ ਦਿਖਾ ਰਹੇ ਹੋ ਚੰਡੀਗੜ੍ਹ ਦੇ ਵਿੱਚ ਵੀ ਅੱਜ ਸਿਕਿਉਰਟੀ ਨੂੰ ਲੈ ਕੇ ਕਾਫੀ ਜੜਾ ਵਾ ਉੱਥੇ ਦੇਖਣ ਉਹ ਉਹ ਕਈ ਤਮਾਸ਼ੇ ਕਰਨ ਦੀ ਕੋਸ਼ਿਸ਼ ਕੀਤੀ ਪਰ ਅੱਜ ਭਗਵੰਤ ਮਾਨ ਜਿਹੜਾ ਹੈ ਉਹ ਉੱਥੋਂ ਪਿੱਠ ਦਿਖਾ ਕੇ ਭੱਜ ਗਿਆ ਜਾਂ ਅੰਦਰ ਸ਼ਰਾਬੀ ਹੋਇਆ ਪਿਆ ਸੀ ਪਰ ਉਹ ਅੱਜ ਕਿਸੇ ਹਾਲਾਤ ਚ ਮਿਲ ਨਹੀਂ ਸਕਿਆ ਜਿਹੜਾ ਮੁੱਖ ਮੰਤਰੀ ਕਹਿੰਦਾ ਵੀ ਇਹਦਾ ਦਰਵਾਜ਼ੇ ਖੁੱਲੇ ਆ ਹਰ ਲਈ ਤੇ ਆਮ ਆਦਮੀ ਲਈ ਉੱਥੇ ਕਿੱਥੇ ਦਰਵਾਜ਼ੇ ਖੁੱਲੇ ਆ ਜਿਹੜਾ ਇੱਕ ਕੇਂਦਰ ਦਾ ਮੰਤਰੀ ਮਿਲਣ ਗਿਆ ਹੋਵੇ ਉਹਨੂੰ ਦਰਵਾਜ਼ੇ ਬੰਦ ਪਏ ਹੁਣ ਤੇ ਤੁਸੀਂ ਅੰਦਾਜ਼ਾ ਲਾ ਲਓ ਪੰਜਾਬ ਦਾ ਕੀ ਹਾਲ ਆ ਸਭ ਦੇ ਲਈ ਉੱਥੇ ਇੱਕ ਵੀ ਬੰਦਾ ਕੋਈ ਭਗਵੰਤ ਮਾਨ ਅੰਦਰ ਸੀ ਬਾਹਰ ਇੱਕ ਵੀ ਬੰਦਾ ਕੋਈ ਮਿਲਣ ਆਲਾ ਵੀ ਹੈ ਨਹੀਂ ਸੀ ਜੇ ਕੋਈ ਮਿਲਣ ਆਲਾ ਵੀ ਆਇਆ ਹੋਵੇ ਟ੍ਰੈਵਲ ਏਜੰਟਾਂ ਵਾਲੀ ਤੇ ਕਾਰਵਾਈ ਦੀ ਗੱਲ ਟ੍ਰੈਵਲ ਏਜੰਟ ਭਗਵੰਤ ਮਾਨ ਆਪ ਆ ਇਹ ਮੁੱਖ ਮੰਤਰੀ ਉਹ ਟ੍ਰੈਵਲ ਏਜੰਟਾਂ ਦਾ ਏ ਇਹ ਆਪ ਕਬੂਤਰਬਾਜੀ ਕਰਦਾ ਰਿਹਾ ਏ ਇਹ ਤੇ ਉੱਤੇ ਐਫ ਆਈ ਆਰਾਂ ਦਰਜ ਸੀ ਉਸ ਵੇਲੇ ਜਦੋਂ ਇਹ ਬਾਹਰ ਲੈ ਕੇ ਜਾਂਦਾ ਸੀ ਲੁਧਿਆਣੇ ਦੇ ਵਿੱਚ ਵੀ ਐਫ ਆਈ ਆਰਾਂ ਦਰਜ ਸੀ ਜਦੋਂ ਇਹ ਕਬੂਤਰਬਾਜੀ ਕਰਦਾ ਸੀ ਇਹਨੇ ਕੀ ਕਰਨਾ ਏ ਇਹ ਤਾਂ ਉੱਥੇ ਅਮਰਸਰ ਸਾਹਿਬ ਵੀ ਗਿਆ ਤੇ ਉੱਥੇ ਪ੍ਰੈਸ ਨੂੰ ਮੀਡੀਆ 'ਚ ਗੱਲ ਕਰਕੇ ਆ ਗਿਆ ਇਹ ਤਾਂ ਹੋਰ ਬਦਨਾਮੀ ਕਰਾ ਰਿਆ ਪੰਜਾਬੀਆਂ ਦੀ ਇਹ ਸਿੱਖਾਂ ਦੀ ਬਦਨਾਮੀ ਕਰ ਰਿਹਾ ਉਸ ਗੱਲ ਨੂੰ ਵੀ ਪੋਲੀਟਿਕਲੀ ਉਛਾਲ ਰਿਹਾ ਤੇ ਉਹਨਾਂ ਦੇ ਘਰੇ ਵਿਚਾਰਿਆਂ ਦੇ ਦੇਖੋ ਜਿਨ੍ਹਾਂ ਨੇ ਸਭ ਕੁਝ ਬੇਚ ਬਟਕੇ ਉਹਨਾਂ ਦੇ ਗਿਆ ਕਿਤੇ ਇਹ ਉਹਨਾਂ ਦਾ ਦੁੱਖ ਸੁਣਨ ਗਿਆ ਇਹ ਸਿਰਫ ਉੱਥੇ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਦੀ ਬੇਇੱਜ਼ਤੀ ਕਰਨ ਗਿਆ ਉਲਟਾ ਉਹਨਾਂ ਦੀ ਬਦਨਾਮੀ ਜਿੱਥੇ ਕਿਸੇ ਨੂੰ ਨਹੀਂ ਵੀ ਪਤਾ ਲੱਗਣਾ ਸੀ ਅੱਜ ਪਿੰਡ ਪਿੰਡ ਉਹਨਾਂ ਦਾ ਪਤਾ ਲੱਗ ਗਿਆ ਵਿਚਾਰੇ ਰਿਪੋਰਟ ਹੋ ਕੇ ਆ ਗਏ ਇਹ ਉਸ ਬੰਦੇ ਕਰਕੇ ਇਹਨਾਂ ਦੇ ਮੰਤਰੀਆਂ ਨੂੰ ਸ਼ਰਮ ਨਹੀਂ ਆਉਂਦੀ ਟੱਕੇ ਨਾਲ ਸਰਕਾਰ ਨੂੰ ਉੱਥੇ ਆਪਣੀ ਨੂੰ ਕਹਿ ਕੇ ਉਹ 4 4 5 5 ਜਣੇ ਉਹ ਵੀ ਮੂੰਹ ਟੱਕੀ ਬੈਠੇ ਹੁੰਦੇ ਆ ਬਾਕੀ ਤਾਂ ਮਿਲਦੇ ਨਹੀਂ 5 7 ਪਤਾ ਨਹੀਂ ਕਿਵੇਂ ਗਮਰਾਹ ਕਰਕੇ ਉਹ ਤੁਸੀਂ ਆਪਣੀ ਪਬਲਿਸਿਟੀ ਲਈ ਸ਼ਰਮਤਾ ਕਰੋ ਉਹ ਵਿਚਾਰੇ ਮਾਸਕ ਲਈ ਮੂੰਹਲ ਕੋਈ ਬੈਠੇ ਹੁੰਦੇ ਆ ਇਹ ਰਿਕਾਰਡਿੰਗਾਂ ਕਰ ਰਹੇ ਹੁੰਦੇ ਆ ਉਹਨਾਂ ਦੀਆਂ ਇਹ ਤਾਂ ਸਿਰਫ ਉਹਨਾਂ ਨੂੰ ਵੀ ਬਖਸ਼ ਨਹੀਂ ਰਹੇ ਉਹਨਾਂ ਨੂੰ ਵੀ ਉਹ ਵਿਚਾਰੇ ਪਤਾ ਨਹੀਂ 36 ਘੰਟੇ ਕਿੰਨੇ ਕਿੰਨੇ ਜੰਗਲਾਂ ਚੋਂ ਕਿਵੇਂ ਆਏ ਨੇ ਇਹਨਾਂ ਨੂੰ ਅੱਗ ਲੱਗੀ ਆ ਪਹਿਲਾਂ ਪ੍ਰੈਸ ਕਾਨਫਰੈਂਸ ਮੀਡੀਆ ਚ ਦਿਖਾਉਣ ਦੀ ਉਹਨਾਂ ਨਾਲ ਫੋਟੋਆਂ ਖਿਚਾਉਣ ਦੀ ਹੋਰ ਇਹਨਾਂ ਦਾ ਕੀ ਮਤਲਬ ਆ ਦੋ ਵਾਰ ਗਏ ਤੀਜੀ ਵਾਰ ਜਹਾਜ਼ ਚ ਕਿਹੜਾ ਮੰਤਰੀ ਸੀ ਉਹ ਕਹਿੰਦੇ ਇੱਕ ਪਾਸੇ ਅਮਰੀਕਾ ਦੇ ਵਿੱਚ ਪ੍ਰਧਾਨ ਮੰਤਰੀ ਦਾ ਦੌਰਾ ਚੱਲ ਰਿਹਾ ਦੂਦੇ ਪਾਸੇ ਜਹਾਜ਼ ਭਰ ਭਰ ਕੇ ਬੇੜੀਆਂ ਲਗਾ ਕੇ ਜਿਹੜਾ ਵਾ ਹੋ ਜੀ ਇਹ ਇਸ ਗੱਲ ਨੂੰ ਪੰਜਾਬੀ ਨਹੀਂ ਸਾਰੇ ਹੀ ਦੇਸ਼ਵਾਸੀ ਨੇ ਉਹਦੇ ਵਿੱਚ ਦੇਖੋ ਇਹ ਤਾਂ ਉਹਨਾਂ ਦਾ ਦੇਸ਼ ਆਪਾਂ ਆਪਾਂ ਇਹ ਚ ਕੀ ਕਹਿ ਸਕਦੇ ਆ ਇਹ ਇਹਦੇ ਵਿੱਚ ਤਾਂ ਕੋਈ ਮਤਲਬ ਗੱਲ ਕਰਨ ਵਾਲੀ ਉਹ ਗੱਲ ਹੈ ਨਹੀਂਗੀ ਤੁਸੀਂ ਭਾਈ ਉਰੇ ਜੇ ਕਿਸੇ ਨੂੰ ਨੌਕਰੀਆਂ ਦਵੋ ਤੁਸੀਂ ਉਰੇ ਨੂੰ ਰੋਜ਼ਗਾਰ ਦਵੋ ਕੰਮ ਖਿਲਾਓ ਜਿਹੜਾ ਤੁਸੀਂ ਗੱਲ ਕਈਆਂ ਸੀ ਤੇ ਕਾਹਨੂੰ ਵਿਚਾਰੇ ਉਹ ਬਾਹਰ ਜਾਣ ਕਾਹਨੂੰ ਸੱਪਾਂ ਦੇ ਸਰੀਆਂ ਨੂੰ ਮਿੱਧ ਕੇ ਉਹ ਜਾ ਕੇ ਉੱਥੇ ਉਹਨਾਂ ਨੂੰ ਉਹਨਾਂ ਨੂੰ ਸ਼ੌਕ ਆ ਕੋਈ ਪਾਣੀ ਚੋਂ ਡਿੰਗਣ ਦਾ ਕਰੰਟਾਂ ਚੋਂ ਬਿਜਲੀਆਂ ਚੋਂ ਜਾਨਵਰਾਂ ਚੋਂ ਜੰਗਲਾਂ ਚੋਂ ਭਗਵੰਤ ਮਾਨ ਕਿਉਂਕਿ ਕਿਸੇ ਨੂੰ ਕੋਈ ਨੌਕਰੀ ਨਹੀਂ ਦੇ ਸਕਿਆ ਕਿਸੇ ਨੂੰ ਕੋਈ ਰੋਜ਼ਗਾਰ ਨਹੀਂ ਦੇ ਸਕਿਆ ਇਸ ਕਰਕੇ ਉਹ ਲੋਕ ਜਾ ਰਹੇ ਆ ਸ਼ਰਮ ਤਾਂ ਇਸ ਗੱਲ ਦੀ ਹੋਣੀ ਚਾਹੀਦੀ ਹੈ ਸਰਕਾਰ ਨੂੰ ਅੱਜ ਇੱਥੇ ਵੀ ਇੱਥੇ ਵੀ ਮੈਂ ਤੁਹਾਨੂੰ ਲੁਧਿਆਣਾ ਬੈਸਟ ਦੀਆਂ ਇਲੈਕਸ਼ਨਾਂ ਨੂੰ ਲੈ ਕੇ ਜਿਹੜੀਆਂ ਸਰਗਰਮੀਆਂ ਤੇਜ਼ ਹੋ ਚੁੱਕੀਆਂ ਬੀਜੇਪੀ ਦੀ ਕੀ ਰਣਨੀਤੀ ਰਹੇਗੀ ਨਹੀਂ ਹਜੇ ਤਾਂ ਟਾਈਮ ਹੈਗਾ ਦੇਖੋ ਇਲੈਕਸ਼ਨ ਆਉਣ ਨੂੰ ਵਿੱਚ ਕਿਹਾ ਜਾ ਰਿਹਾ ਕਿ ਮਈ ਦੇ ਵਿੱਚ ਹੋਏਗਾ ਉਸ ਤੋਂ ਪਹਿਲਾਂ ਵੀ ਹੋ ਸਕਦਾ ਨਹੀਂ ਜਦੋਂ ਵੀ ਹੋਏ ਸਾਡੀ ਬਹੁਤ ਵਧੀਆ ਪਰਫਾਰਮੈਂਸ ਪਾਰਲੀਮੈਂਟ ਦੀ ਇਲੈਕਸ਼ਨ 'ਚ ਇੱਥੇ ਹੋਈ ਸੀ ਪਰ ਇਹ 'ਚ ਕੋਈ ਸ਼ੱਕ ਨਹੀਂ ਹਜੇ ਇਲੈਕਸ਼ਨ ਦਾ ਟਾਈਮ ਨਹੀਂ ਆਇਆ ਜਦੋਂ ਆਏਗਾ ਆਏਗਾ ਵਧੀਆ ਤੋਂ ਵਧੀਆ ਸੀ ਕੈਂਡੀਡੇਟ ਦਵਾਂਗੇ ਪਰ ਉਰੇ ਤੁਸੀਂ ਇੱਕ ਸਵਾਲ ਹੋਰ ਵੀ ਪੁੱਛ ਲਿਓ ਲੁਧਿਆਣੇ ਦੀ ਜੇ ਗੱਲ ਕੀਤੀ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਕੀ ਆਮ ਆਦਮੀ ਪਾਰਟੀ ਸਰਕਾਰ ਫੇਲ ਹੋ ਚੁੱਕੀ ਆ ਕੱਲੇ ਸੀਚੇਵਾਲ ਬਾਬਾ ਤਾਂ ਠੀਕ ਕਰ ਰਿਆ ਉਹ ਤਾਂ ਰੋਜ਼ ਦਿਖਦੇ ਆ ਜਿਹੜਾ ਐਡਾ ਮੁਲਾਜ਼ਮ 650 ਕਰੋੜ ਰੁਪਈਆ ਆਇਆ ਹੋਇਆ ਉਹ ਕਿੱਥੇ ਢਕਰ ਗਏ ਉਹ ਕਿੱਥੇ ਖਾ ਗਏ ਇਹ ਸਾਰਾ ਇਹਨਾਂ ਦਾ ਕਾਰਪੋਰੇਸ਼ਨ ਦਾ ਕਮਿਸ਼ਨਰ ਇਹਨਾਂ ਦਾ ਮੰਤਰੀ ਸੀਚੇਵਾਲ ਸਾਹਿਬ ਕਰ ਸਕਦੇ ਆ ਤੇ ਇਹ ਕੀ ਕਰ ਰਹੇ ਆ ਇਹ ਇਹ ਕੀ ਧੱਕੇ ਖਾ ਰਹੇ ਮੈਨੂੰ ਇਹ ਤਾਂ ਦੱਸਣ ਹਰ ਰੋਜ਼ ਉਹਰੇ ਡੌਗ ਬਾਈਟਸ ਹੋ ਰਹੀਆਂ ਹਰ ਜਗ੍ਹਾ ਜਿਹੜਾ ਜਾਨਵਰ ਨੇ ਕੱਟੇ ਤੋਂ ਬਗੈਰ ਪਤਾ ਨਹੀਂ ਕਿਸ ਤਰੀਕੇ ਨਾਲ ਉਹ बिक ਰਹੇ ਆ ਕੁਝ ਨਹੀਂ ਹੋ ਰਿਹਾ ਮੈਂ ਕਹਿੰਦਾ ਜੰਨੀ ਲੁੱਟ ਮੱਚੀ ਆ ਔਰੇ ਉਹ ਕਦੇ ਦੇਖੀ ਨਹੀਂ ਸੀ ਪਰ ਕਲੈਰਿਟੀ ਪਹਿਲਾਂ ਇਹ ਲੋ ਵੀ ਕਾਰਪੋਰੇਸ਼ਨ ਤੇ ਅਰਬਨ ਡਿਵੈਲਪਮੈਂਟ ਮਿਨਿਸਟਰੀ ਆ ਜਿਹੜੀ ਉਹ ਖਤਮ ਹੋ ਚੁੱਕੀ ਆ ਕੀ ਹੁਣ ਬਾਬਾ ਸੀਚੇ ਵਾਲ ਹੀ ਰਹਿ ਗਏ ਤੇ ਦੂਜੀ ਗੱਲ ਜਿਹੜਾ ਐਮ ਐਲ ਏ ਸਹਿਮਾਨ ਨੇ ਇਸ ਇਲਾਕੇ ਦੇ ਆ ਆ ਤੁਸੀਂ ਦੇਖ ਲਓ ਇਹਨਾਂ ਦੇ ਦੋਸਤ ਕੈਸੇ ਆ ਇਹ ਦੂਜਿਆਂ ਤੇ ਪਰਚੇ ਨਹੀਂ ਗੱਲਾਂ ਕਰਦੇ ਆ ਆ ਦੇਖਿਆ ਕੀ ਆਪਣੀ ਵਾਈਫ ਨੂੰ ਇਹ ਇਹ ਆਮ ਆਦਮੀ ਦੇ ਲੀਡਰ ਨੇ ਜਿਹੜੇ ਇਹ ਸਾਨੂੰ ਤਾਂ ੱੱਕੇ ਨਾ ਫੜਦੇ ਆ ਪਰ ਜਿਹੜੇ ਆਮ ਆਦਮੀ ਦੇ ਲੀਡਰ ਨੇ ਕਿਸ ਬੇਰਹਿਮੀ ਨਾਲ ਉਹਨੇ ਆਪਣੀ ਵਾਈਫ ਨੂੰ ਘਰ ਵਾਲੀ ਨੂੰ ਮਾਰਿਆ ਇਹ ਇਹ ਆਮ ਆਦਮੀ ਦਾ ਚਿਹਰਾ ਅਸਲੀ ਤੇ ਹੋਰ ਮੈਂ ਕਹਿ ਦੇਣਾ ਚਾਹੁੰਦਾ ਪੁਰੇ ਕਿਸੇ ਐਮਐਲਏ ਦੀ ਗੱਲ ਨਹੀਂ ਆਮ ਆਦਮੀ ਦੀ ਕਿਸੇ ਮੰਤਰੀ ਦੀ ਗੱਲ ਨਹੀਂ ਪੁਰੇ ਟੋਟਲ ਦਿੱਲੀ ਵਾਲਿਆਂ ਨੇ ਸਾਂਭ ਲਿਆ ਹਰ ਮਹਿਕਮਾ ਸਸੋਧੀਆਂ ਨੇ ਇੱਕ ਮਹਿਕਮਾ ਵੰਡ ਲਿਆ ਮੈਨੂੰ ਦੱਸੋ ਉਹ ਕਿਹੜੀ ਹਸਿਆਤ ਨਾਲ ਜੀਰਖਪੁਰ ਤੋਂ ਸ਼ੁਰੂ ਹੋਇਆ ਗੁਰਦਾਸਪੁਰ ਤੱਕ ਫਿਰ ਰਿਹਾ ਇਸੇ ਤਰੀਕੇ ਨਾਲ ਪੀ ਡਬਲਯੂ ਡੀ ਯੂ ਐਸ ਇਸੇ ਤਰੀਕੇ ਨਾਲ ਇੰਪਰੂਵਮੈਂਟ ਟਰਸਟ ਇਸੇ ਤਰੀਕੇ ਨਾਲ ਪੰਚਾਇਤੀ ਸਭ ਮਹਿਕਮੇ ਦਿੱਲੀ ਵਾਲਿਆਂ ਨੇ ਵੰਡ ਲਏ ਆ ਇਹਨਾਂ ਦੇ ਪੱਲੇ ਇਸ ਵੇਲੇ ਕੁਛ ਨਹੀਂ ਚੀਫ ਮਿਨਿਸਟਰੀ ਆ ਜਿਹੜੀ ਉਹ 100% ਆ ਜਿਹੜੀ ਦਿੱਲੀ ਚ ਲਾ ਰਹੀ ਆ ਤੇ ਕੱਲ ਇੱਕ ਮਜ਼ਾਕ ਦੀ ਗੱਲ ਹੋਰ ਹੋਈ ਚੀਫ ਮਿਨਿਸਟਰ ਪੰਜਾਬ ਦਾ ਕੀ ਨੇ ਰਹਿਣਾ ਜਾਂ ਨਹੀਂ ਰਹਿਣਾ ਉਹ ਪਾਰਟੀ ਦਾ ਕਨਵੀਨਰ ਜਾਂ ਪ੍ਰਧਾਨ ਦੱਸੂਗਾ ਨਾ ਉਹ ਕੌਣ ਹੈ ਕਨਵੀਨਰ ਕੌਣ ਹੈ ਅਰਵਿੰਦ ਕੇਜਰੀਵਾਲ ਇਹ ਨਵੀਂ ਗੱਲ ਹੋ ਗਈ ਭਗਵੰਤਬਾਪ ਨੂੰ ਆਪ ਹੀ ਵੀ ਤੂੰ ਤਾਂ ਉਹਨੇ ਲਾਉਣਾ ਤੈਨੂੰ ਇਹ ਪਹਿਲੀ ਵਾਰ ਹਾਸੇ ਦੀ ਗੱਲ ਹੋ ਗਈ ਭਗਵੰਤਬਾਪ ਹੀ ਕਹੀ ਜਾਂਦੇ ਮੈਂ ਸੀਐਮ ਰਹੂੰਗਾ ਉਹ ਕਹਿੰਦੇ ਪਹਿਲਾਂ ਤੋਂ ਵੀ ਕਈ ਵਾਰ ਚਰਚਾ ਚੱਲਦੀ ਰਹੀ ਨਹੀਂ ਨਹੀਂ ਮੈਂ ਮੰਨ ਗਿਆ ਉਹ ਚਰਚਾ ਚਾਹੇ ਗਲਤ ਹੋਵੇ ਸਹੀ ਉਹ ਨਹੀਂ ਗਈ ਢੱਲ ਸਾਹਿਬ ਗੱਲ ਇਹ ਆ ਵੀ ਜਿਹੜਾ ਪਾਰਟੀ ਦਾ ਕਨਵੀਨਰ ਆ ਉਹ ਫੈਸਲਾ ਕਰੂਗਾ ਨਾ ਭਗਵੰਤਮਾਨ ਸੀਐਮ ਰਹੂ ਜਾਂ ਨਹੀਂ ਕਿ ਭਗਵੰਤਮਾਨ ਫੈਸਲਾ ਕਰਨ ਵਾਲਾ ਹੈ ਵੀ ਮੈਂ ਸੀਐਮ ਰਹੂ ਆਪਣੇ ਆਪ ਨੂੰ ਆਪ ਹੀ ਕਹੀ ਜਾਂਦਾ ਮੈਂ ਸੀਐਮ ਰਹੂਗਾ ਕੇਜਰੀਵਲ ਨਹੀਂ ਬਣੂਗਾ ਤੁਸੀਂ ਤੁਸੀਂ 6.5 ਕਰੋੜ ਦੀ ਗੱਲ ਕਰ ਰਹੇ ਹੋ ਤੇ ਲੱਗਦਾ ਹੈ ਸੈਂਟਰ ਦੇ ਵਿੱਚ ਫੰਡ ਲੱਗੇ ਹੈ ਤੁਸੀਂ ਕੋਈ ਇਨਕੁਆਰੀ ਕਰਵਾਓਗੇ ਤੁਸੀਂ ਸੀਬੀਆਈ ਜਾਂ ਕਿਸੇ ਹੋਰ ਏਜੰਸੀ ਦੀ ਜਿਹੜੇ ਪੈਸੇ ਜਿਹੜੇ ਗਬਨ ਹੋਏ ਸਨ ਮੁੱਢ ਨਾਲ ਦੇ ਦੇਖੋ ਮੈਂ ਇਹ ਪਹਿਲਾਂ ਵੀ ਗੱਲ ਬੜੀ ਕਲੀਅਰ ਕੀਤੀ ਸੀ ਵੀ ਇਨਕੁਆਰੀਆਂ ਜਿਹੜੀਆਂ ਉਹ ਹੋਣਗੀਆਂ ਪਰ ਦੁੱਖ ਦੀ ਗੱਲ ਇਹ ਆ ਵੀ ਇਨਕੁਆਰੀ ਕਰਕੇ ਕਰਾਂਗੇ ਕੀ ਉਹ ਸਾਡੇ ਪੈਸਾ ਜਿਹੜਾ ਜੇ ਜੇ ਹੁਣ ਇਹ ਗਲਤ ਗੱਲ ਹੋਊ ਮੇਰੀ ਜੇ ਖਾਦਾ ਵੀ ਪੈਸਾ ਹੈ ਤਾਂ ਉਹ ਪੰਜਾਬ ਦੇ ਲੋਕਾਂ ਦੇ ਠੇਕੇਦਾਰਾਂ ਨੇ ਖਾਦਾ ਜੇ ਪੰਜਾਬ ਦੇ ਅਫਸਰਾਂ ਨੇ ਖਾਦਾ ਤੇ ਕਰੀਏ ਕੀ ਇਹ ਆਪ ਇਨਕੁਆਇਰੀ ਕਰ ਲੈਣ ਇਹ ਕਿਉਂ ਨਹੀਂ ਕਰਦੇ ਵੀ ਉਹ ਸੀਚੇਵਾਲ ਸਾਹਿਬ 6 ਲੱਖ ਚ ਕੰਮ ਕਰੀ ਜਾਂਦੇ ਆ ਇਹ 650 ਕਰੋੜ ਰੁਪਏ ਕਿੱਧਰ ਗਿਆ ਜੇ ਉਹ ਪਾਣੀ ਠੀਕ ਕਰ ਰਹੇ ਆ ਕਿਤੇ 6 ਲੱਖ 7 ਲੱਖ ਲਾ ਕੇ ਤੇ ਫਿਰ 650 ਕਰੋੜ ਦਾ ਪ੍ਰੋਜੈਕਟ ਤੇ 스마트 ਸਿਟੀ ਚੋਂ ਅਲੱਗ ਜਿਹੜਾ 250 ਕਰੋੜ ਲੱਗ ਗਿਆ ਹੋਇਆ 14 ਕਰੋੜ ਲੱਗ ਗਿਆ ਹੋਇਆ ਉਹ ਉਹ ਪੈਸਾ ਤਾਂ ਪੁੱਛੋ ਵੀ ਕਿੱਥੇ ਗਿਆ ਜਾਂ ਤਾਂ ਇਹ ਕਹਿ ਦੇਣ ਕਿ ਉਹ ਸਾਰਾ ਪੈਸਾ ਭਾਈ ਰੁੜ ਗਿਆ ਪਾਣੀ 'ਚ ਫਿਰ ਤਾਂ ਅਸੀਂ ਉਹਦੀ ਅਗਲੀ ਗੱਲ ਕਰਾਂਗੇ ਪਰ ਹੁਣ ਉਹ ਸਾਰਾ ਕੁਝ ਫੇਲ ਹੋ ਗਿਆ ਤੇ ਬਾਬਾ ਸੀਚੇਵਾਲ 7 ਲੱਖ ਰੁਪਈਆ ਲਾ ਕੇ ਜੇ ਇਹਨੂੰ ਬਚਾ ਰਹੇ ਆ ਤੇ ਫਿਰ ਇਹ ਜਿਹੜੇ ਅਫਸਰਾਂ ਨੇ ਇਹ ਜਿਹੜੇ ਪ੍ਰੋਜੈਕਟ ਬਣਾਏ ਸੀ ਕੁੱਕੇ ਸਵਾਚ ਬਣਾਈ ਸੀ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਪੁੱਛੋ ਤਾਂ ਸਹੀ ਨਾ ਵੀ ਤੁਸੀਂ ਕੀ ਖੇਦੀ ਮੂਲੀ ਹੋਰੇ ਹੁਣ ਤੁਸੀਂ ਦੁਬਾਰਾ ਫਿਰ ਮਿਲਣ ਦੀ ਕੋਸ਼ਿਸ਼ ਕਰੋਗੇ ਸੀਐਮ ਨੂੰ ਅੱਜ ਮਿਲਣ ਸੀ ਸੀਐਮ ਨੂੰ ਭਜਾ ਕੇ ਰੱਖੂਗਾ ਹਰ ਪਾਸਿਓ ਆਪਣੇ ਨਾਂ ਵਰਕਰਾਂ ਦੀ ਕਿਸੇ ਦੀ ਪਿੱਠ ਲੱਗਣ ਦੂ ਮੇਰੇ ਨਾਲ ਮੈਨੂੰ ਕੌਣ ਮੇਰੇ ਨਾਲ ਕੌਣ ਭਾਜਪੀ ਨਾਲ ਕੌਣ ਚੱਲੂਗਾ ਜੇ ਅਸੀਂ ਉਹਨਾਂ ਦਾ ਨਹੀਂ ਖੜਾਂਗੇ ਪਰ ਭਾਜਪੀ ਭਾਜਪੀ ਪਾਰਟੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ ਨੂੰ ਬੱਟੂ ਵੱਟ ਪਾ ਕੇ ਰੱਖੂਗੀ ਇਹ ਮੈਂ ਤੁਹਾਨੂੰ ਗੱਲ ਦੱਸ ਇੱਕ ਮਮਤਾ ਮੁਰਜੇ ਦਾ ਬਿਆਨ ਹੈ ਕਹਿੰਦੀ ਮਹਾ ਕਮਿਸ਼ਨ ਨਿਰਦੇਸ਼ ਕਮ ਸੈਕੰਡਰੀ ਉਹ ਤੁਹਾਨੂੰ ਵੀ ਲੱਗਦਾ ਮਮਤਾ ਨੂੰ ਤਾਂ ਮਮਤਾ ਦੀ ਗੱਲ ਕਰਨੀ ਚਾਹੀਦੀ ਹੈ ਕਿਉਂ ਇਹੋ ਜਿਹੇ ਜ਼ਹਿਰ ਦੀਆਂ ਗੱਲਾਂ ਕਰਦੀ ਹੈ ਦਿੱਲੀ ਦੇ ਮੁੱਖ ਮੰਤਰੀ ਤੁਹਾਨੂੰ ਕਿੰਨੇ ਤਿਆਰੀਆਂ ਚੱਲ ਰਹੀਆਂ ਨੇ ਕਿ ਉਹ ਜਿਹਾ ਬੀਜੇਪੀ ਦਾ ਬਣੇਗਾ ਜੀ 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 ਬਿਲਕੁਲ